ਤੇ ਮੁੰਡਾ ਸਾਡਾ ਜਰਵਾਣਾ ਸੀ, ਸੱਤ ਫੁੱਟ ਕੱਦ ਸੀ, ਪੜਿਆ, ਕਬੱਡੀ ਖੇਡਦਾ ਸੀ, ਬਾਹਰ ਭੇਜਣਾ ਸੀ ਉਹਦਾ ਸੌ ਬਣਾ ਪਾਸਪੋਰਟ ਬਣ ਕੇ ਆਉਣ ਵਾਲਾ, ਨਕਵਾਰੀ ਹੋਈ ਸੀ। ਬਸ ਐਸਾ ਹੀ ਇਹਨੇ ਤਰੱਕੀ ਨਾ ਸੀ, ਇਹਦੇ ਨਾਲ ਵੀ ਲੜੇ ਨਹੀਂ ਸੀ ਢਾਲੇ ਨਾਲ, ਨਾ ਕੋਈ ਲੜਾਈ ਨਾ ਪੜਾਈ, ਵਿੱਚ ਪੈਲ ਪਲਾਨ ਬਣਾ ਕੇ ਮੇਰਾ ਪੋਤਰਾ ਮਰਵਾ ਕੇ ਤੇ ਪੰਜਾਂ ਮਿੰਟਾਂ 'ਚ ਘਰੇ ਘਰਾਂ ਦੀ ਬਾਤੀ ਉੱਥੇ ਬਸ ਪੰਦਰਾਂ ਮਿੰਟਾਂ ਵਿੱਚ ਹੀ ਤੇ ਮੁੰਡਾ ਇੱਥੇ ਆ ਗਿਆ ਮਾਰ ਕੇ, ਜਿਹੜਾ ਲੈ ਕੇ ਗਿਆ ਢਾਲਾ ਲੈ ਕੇ ਆ ਗਿਆ।
ਅੱਛਾ।
ਇੱਥੇ ਜਾਂਦਾ ਐ ਕਹਿ ਗਿਆ ਜਲਦੀ ਤੋਂ ਜਲਦੀ, ਕਹਿੰਦਾ ਕਾਪੇ ਲੈ ਕੇ ਆ ਗਿਆ। ਇੱਥੇ ਜਾਂਦਾ ਐ ਕਹਿ ਗਿਆ ਜਲਦੀ ਤੋਂ ਜਲਦੀ, ਕਹਿੰਦਾ ਕਾਪੇ ਕਿਰਪਾਨਾਂ ਲੈ ਜਾਓ। ਪਲਾਨ ਆਪਦਾ ਸੀ, ਮਾਰ ਕੇ ਆਪ ਆਇਆ। ਬੋਰੀਆਂ ਦੇ ਦੋ ਮੁੰਡੇ ਸੀ, ਉਹਨਾਂ ਨੂੰ ਪਲਾਨ ਨਾਲ ਉੱਥੇ ਬਾਗ, ਉਹ ਆਏ ਲੱਕੜਾਂ ਪੱਟ ਕੇ, ਲੱਕੜਾਂ ਲੈ ਕੇ ਤੇ ਉੱਥੇ ਪੁਲ ਤੇ ਆ ਗਏ। ਇਹ ਮੁੰਡੇ ਨੂੰ ਇੱਧਰੋਂ ਲੈ ਗਿਆ ਬਾ ਭਾਊਆਂ ਦੇ ਕੋਠਿਆਂ ਦੇ ਮੂਹਰ ਦੇ ਉਹਨਾਂ ਦੇ ਘਰ ਆ ਬੋਰੀਆਂ ਸਿੱਖਾਂ ਦੇ ਪੁਲ ਤੇ ਬਾੜ ਵਾਲੇ ਤੇ, ਉੱਥੋਂ ਲਿਜਾ ਕੇ ਤੇ ਮੁੰਡੇ ਨੂੰ ਬਸ ਪੰਦਰਾਂ ਮਿੰਟ ਵੀ ਨਹੀਂ ਲੱਗੇ, ਜਦੋਂ ਘਰੇ ਸਾਡੇ ਦੱਸ ਗਿਆ ਕਿ ਸਾਨੂੰ ਬੰਦੇ ਪੈ ਗਏ, ਮੈਂ ਤਾਂ ਭੱਜਿਆ, ਉਹਨੂੰ ਕੁੱਟੀ ਜਾਂਦਾ। ਜ਼ੁਲਮ ਬਹੁਤ ਭੈੜਾ ਕੀਤਾ, ਪਰ ਇਹਨਾਂ ਨੂੰ ਨਾ ਹੁਣ ਇਹੋ ਜਿਹੀ ਫਾਂਸੀ ਦੇਣ ਜਿਹੜੇ ਨਿਕਲਣੀ ਨਾ, ਫਾਂਸੀ ਦੇਣੀ ਚਾਹੀਦੀ ਵੀ ਜਿਹੜਾ ਐਡੇ ਐਡੇ ਮ- ਮਜ਼ਬੂਤ ਤੇ ਐਡੇ ਐਡੇ ਕੰਮ ਕਰਦੇ ਉਹ ਦੱਸ ਭਲਕੇ ਹੋਰ ਵੀ ਕਿਸੇ ਸਾਡੇ ਮੁੰਡੇ ਨੂੰ ਮਾਰਤਾ ਢਾਲੇ ਦੇ ਕਿਉਂ ਨਹੀਂ ਸੱਟਾਂ ਵੱਜੀਆਂ ਬਈ ਹੈ ਉਹਨਾਂ ਦੇ ਮਗਰ ਉਹ ਪੰਜ ਬੰਦੇ।
ਕਤਲ ਹੋਇਆ ਉਹ ਤੁਹਾਡਾ ਕੀ ਲੱਗਦਾ ਸੀ?
ਪੋਤਰਾ ਹੈ ਜੀ।
ਪੋਤਰਾ।
ਹਾਂਜੀ।
ਇਹ ਕਤਲ ਦੀ ਵਜ੍ਹਾ ਕੀ ਹੈ, ਕਾਰਨ ਕੀ?
ਵਜ੍ਹਾ ਜੀ ਕੁਛ ਵੀ ਨਹੀਂ, ਬਸ ਘਰੋਂ ਲੈ ਕੇ ਗਿਆ ਜਿਹੜਾ ਹਰਜੀਤ ਢਾਲਾ ਇੱਥੋਂ ਸਾਡੇ ਵਿਹੜੇ ਦਾ,
ਹੂੰ।
ਹੂੰ।
ਤੜਕੇ ਦਾ ਪਿਆਉਂਦਾ ਫਿਰਦਾ ਸੀ ਠੇਕੇ ਤੋਂ। ਮੈਂ ਦੁਪਹਿਰੇ ਲੈ ਕੇ ਆਈ ਆ, ਲੈ ਕੇ ਆਈ ਤੇ ਮੈਂ ਘਰੇ ਮੈਂ ਕਿਹਾ ਬਹਿ ਜਾਓ, ਇਹਦਾ ਡੈਡੀ ਆ ਖੜਾ।
ਹੂੰ। ਹੂੰ।
ਡੈਡੀ ਤਾਂ ਅੱਗੇ ਹੀ ਮੇਰਾ ਮੰਡੀ 'ਚ ਗਿਆ ਸੀਗਾ।
ਹੂੰ।
ਹੂੰ।
ਇਹ ਵਿਚਾਰਾ ਨਾ ਲੈ ਪੁੱਤ ਮੈਂ ਪੈਸੇ ਲਿਆਵਾਂ, ਮੰਡੀ 'ਚ ਜਾਵਾਂ।
ਹੂੰ।
ਇਹ ਵਿਚਾਰਾ ਐ ਨੂੰ ਟੱਪ ਗਿਆ, ਉਹ ਐ ਨੂੰ ਆ ਕੇ ਤੇ ਇੱਥੇ ਆ ਗਏ। ਇੱਥੇ ਮੇਰੇ ਪੁੱਤ ਆ ਘਰ ਵਾਲਾ ਇੱਥੇ ਚ ਕੁਰਸੀਆਂ ਤੇ ਬਹਿਨੇ ਹੱਥ ਨੇ, ਮੈਂ ਸੀ ਮਾਂ ਪੁੱਤ ਕੁਰਸੀਆਂ ਤੇ ਬੈਠੇ ਸੀਗੇ ਤੇ ਉਹ ਮੁੰਡਾ ਫੇਰ ਉਹਨੂੰ ਬਹਾ ਕੇ ਲਿਆਇਆ ਤੇ ਉਹ ਮੇਰਾ ਪੁੱਤ ਜਿਹੜਾ ਦੂਜਾ ਗੁਰਾ ਦਿੱਤਾ ਵੱਡਾ, ਉਹ ਵਿਚਾਰਾ ਲੈਣ ਗਿਆ, ਮੂਲੀਆਂ ਲੈ ਕੇ ਆਇਆ।
ਹੂੰ। ਹੂੰ।
ਉਹਨੇ ਮਸ਼ੀਨ ਤੇ ਅੱਜ ਜਾਣਾ ਸੀ ਰਾਤ ਹੀ, ਉਹ ਕਹਿੰਦਾ ਮੂਲੀਆਂ ਲਿਆ ਤੇ ਕਹਿੰਦਾ ਚਾਚਾ ਇੱਕ ਮੂਲੀ ਦੇ ਦੇ ਮੈਨੂੰ, ਤਾਇਆ ਲੱਗਦਾ। ਉਹ ਕਹਿੰਦਾ ਲੈ ਪੁੱਤ ਲੈ ਲੈ। ਉਹਨੇ ਮੂਲੀ ਦੇਤੀ ਤੇ ਦੋ ਬੋਤਲਾਂ ਰੱਖੀ ਬੈਠਾ ਉਹਦੇ ਬਾ- ਉਹਦੇ ਤੇ ਮੋਟਰਸਾਈਕਲ ਤੇ ਵੀਹ ਹਜ਼ਾਰ ਦੀਆਂ।
ਹੂੰ। ਹੂੰ। ਹੂੰ।
ਉਹ ਕਹਿੰਦਾ ਨਾ ਮੈਂ ਆਖਿਆ ਵਾਲ ਕਟਾ ਕੇ ਆਇਆ, ਕੱਲੀ ਬਲੈਣ 'ਚ ਫਿਰਦਾ ਸੀ ਤੇ ਬਹਾ ਕੇ ਨਾ ਇੱਥੇ ਜਦੋਂ ਉਹਨੇ ਦੋ ਬ- ਮੂਲੀ ਵੀ ਫੜ ਲਈ ਹੱਥ 'ਚ, ਦੋ ਲੈ ਲਏ ਇਹਨਾਂ ਨੇ ਇੱਥੋਂ ਪੈਕਟ ਪੰਜਾਂ ਪੰਜਾਂ ਦੇ, ਪੰਜਾਂ ਪੰਜਾਂ ਦੇ ਭੁੱਜ ਕੇ ਤੇ ਲੈ ਕੇ ਪੈਕਟ ਬਸ ਆਈਂ ਟੱਪ ਗਿਆ। ਇੱਧਰ ਪੋਲਾ ਹਰੇ ਵਾੜੇ ਵਾਲੀ ਦਾ, ਵਾੜੇ ਵਾਲੀ ਤੋਂ ਤੇ ਉਹ ਸਾਡੇ ਬੋਰੀਆਂ ਉਹਨਾਂ ਦਾ ਹੈਗਾ ਪੁਲ ਹੈਗਾ ਉਹਨਾਂ ਦਾ ਬਾਜੀਗਰਾਂ ਦੀ ਬਾਤੀ, ਉੱਥੇ ਬਸ ਪੰਦਰਾਂ ਮਿੰਟਾਂ ਵਿੱਚ ਹੀ ਤੇ ਮੁੰਡਾ ਇੱਥੇ ਆ ਗਿਆ ਮਾਰ ਕੇ, ਜਿਹੜਾ ਲੈ ਕੇ ਗਿਆ ਢਾਲਾ
ਹੂੰ।
ਅੱਛਾ।
ਲੈ ਕੇ ਆ ਗਿਆ। ਇੱਥੇ ਜਾਂਦਾ ਐ ਕਹਿ ਗਿਆ ਜਲਦੀ ਤੋਂ ਜਲਦੀ, ਕਹਿੰਦਾ ਕਾਪੇ ਕਿਰਪਾਨਾਂ ਲੈ ਜਾਓ। ਪਲਾਨ ਆਪਦਾ ਸੀ, ਮਾਰ ਕੇ ਆਪ ਆਇਆ। ਬੋਰੀਆਂ ਦੇ ਦੋ ਮੁੰਡੇ ਸੀ, ਉਹਨਾਂ ਨੂੰ ਪਲਾਨ ਨਾਲ ਉੱਥੇ ਬਾਗ, ਉਹ ਆਏ ਲੱਕੜਾਂ ਪੱਟ ਕੇ, ਲੱਕੜਾਂ ਲੈ ਕੇ ਤੇ ਉੱਥੇ ਪੁਲ ਤੇ ਆ ਗਏ। ਇਹ ਮੁੰਡੇ ਨੂੰ ਇੱਧਰੋਂ ਲੈ ਗਿਆ ਬਾ ਭਾਊਆਂ ਦੇ ਕੋਠਿਆਂ ਦੇ ਮੂਹਰ ਦੀ ਉਹਨਾਂ ਦੇ ਘਰ ਆ ਬੋਰੀਆਂ ਸਿੱਖਾਂ ਦੇ ਪੁਲ ਤੇ ਬਾੜ ਵਾਲੇ ਤੇ, ਉੱਥੋਂ ਲਿਜਾ ਕੇ ਤੇ ਮੁੰਡੇ ਨੂੰ ਬਸ ਪੰਦਰਾਂ ਮਿੰਟ ਵੀ ਨਹੀਂ ਲੱਗੇ ਜਦੋਂ ਘਰੇ ਸਾਡੇ ਦੱਸ ਗਿਆ ਕਿ ਸਾਨੂੰ ਬੰਦੇ ਪੈ ਗਏ, ਮੈਂ ਤਾਂ ਭੱਜਿਆ ਉਹਨੂੰ ਕੁੱਟੀ ਜਾਂਦੀ।
ਫਿਰ ਤੁਸੀਂ ਉਵੇਂ ਚਲੇ ਗਏ ਸੀ ਮਾਤਾ?
ਨਾ ਜੀ, ਅਸੀਂ ਮੁੰਡਾ ਤਾਂ ਖਤਮ ਸੀ।
ਹਾਂ।
ਮੁੰਡੇ ਨੇ ਸਾਨੂੰ ਬਾਜੀਗਰਾਂ ਦੇ ਕੋਠਿਆਂ 'ਚ ਸਾਨੂੰ ਸਾਰੇ ਹੀ ਜਾਣਦੇ ਵੀ ਜਦੋਂ ਗੁਆਂਢ ਮੱਥਾ, ਉਹਨਾਂ ਨੇ ਸਾਡੇ ਘਰੇ ਫੋਨ ਕਰਤਾ ਵੀ ਤੁਹਾਡੇ ਮੁੰਡੇ ਦੇ ਸੱਟਾਂ ਜ਼ਹਿਰੀਲੀ ਵੱਜੀਆਂ, ਜਲਦੀ ਜਲਦੀ ਆ ਜਾਓ।
ਹੂੰ।
ਅਸੀਂ ਇਹ ਇਹ ਤਾਂ ਵਿਚਾਰਾ ਗਿਆ ਹੀ ਸੀ, ਇਹ ਤਾਂ ਹਰੀ ਕੀ ਗਿਆ ਸੀ ਪੈਸੇ ਲੈਣ ਮੰਡੀ ਚੋਂ, ਆਪਦੀ ਮੰਡੀ ਦਾ ਸੀਜ਼ਨ ਲਾ ਕੇ ਆਇਆ ਸੀ। ਜਦੋਂ ਅਸੀਂ ਨੌ ਸੱਚ ਤਿੰਨੇ ਗਈਆਂ ਤੇ ਮੁੰਡਾ ਜਮਾ ਖਤਮ, ਤੇ ਪੁਲਿਸ ਦੇ ਪੰਜਾਹ ਸੱਠ ਬੰਦੇ, ਪੁਲਿਸ ਬਹੁਤ ਆਈ ਖੜੀ ਸਾਡੇ ਤੋਂ ਪਹਿਲਾਂ ਹੀ।
ਕੋਈ ਕੁਛ ਪਤਾ ਲੱਗਿਆ ਜਿਵੇਂ ਪਹਿਲਾਂ ਕੋਈ ਘਰੇ ਕੋਈ ਲੜਾਈ ਉਹਦਾ ਕਿਸੇ ਨਾਲ ਬਾਹਰ ਕੋਈ ਹੋਵੇ ਲੜਾਈ ਝਗੜਾ?
ਉਹ ਨਾ ਗੱਲ ਜੀ, ਅਸੀਂ ਲੜਾਈ ਝਗੜਾ ਕੁਛ ਵੀ ਨਹੀਂ ਸੀ। ਇੱਥੇ ਦੁਕਾਨ ਤੇ ਆਉਂਦੇ ਬੌਰ ਕੇ ਸਿੱਖ ਰਾਤ ਨੂੰ ਨੇਰੇ ਨੂਰੇ ਰੌਲਾ ਪਾਉਂਦੇ। ਉਹ ਮੁੰਡੇ ਨੇ ਕਿਤੇ ਬਾਹਰ ਹੀ ਕਿਹਾ ਸੀਗਾ, ਕਹਿੰਦਾ ਵੀ ਰੌਲਾ ਨਾ ਯਾਰ ਪਾਇਆ ਕਰੋ, ਸਾਨੂੰ ਗੁਆਂਢ ਮੱਥੇ ਸੀ ਰੌਲਾ, ਵੀ ਤੁਸੀਂ ਇੱਥੇ ਸੁੱਤੇ ਹੁੰਦੇ, ਤੁਸੀਂ ਗਿਆਰਾਂ ਵਜੇ ਆਉਂਦੇ।
ਹੂੰ।
ਉਸ ਗੱਲ ਦਾ ਹੀ ਉਹਨਾਂ ਨੇ ਗੱਲ ਦੀ ਤਰੱਕੀ ਖ- ਖਾ ਗਏ ਵੀ ਸਾਨੂੰ ਆਏਂ ਕਹਿੰਦੇ।
ਹੂੰ ਹੂੰ
ਤੇ ਮੁੰਡਾ ਸਾਡਾ ਜਰਵਾਣਾ ਸੀ, ਸੱਤ ਫੁੱਟ ਕੱਦ ਸੀ, ਪੜਿਆ ਕਬੱਡੀ ਖੇਡਦਾ ਸੀ, ਬਾਹਰ ਭੇਜਣਾ ਸੀ ਉਹਦਾ, ਸ ਉਹ ਬਣਾ ਪਾਸਪੋਰਟ ਬਣ ਕੇ ਆਉਣ ਵਾਲਾ, ਨਕਵਾਰੀ ਹੋਈ ਸੀ। ਬਸ ਐਸਾ ਹੀ ਇਹਨੇ ਤਰੱਕੀ ਨਾ ਅਸੀਂ ਇਹਦੇ ਨਾਲ ਵੀ ਲੜੇ ਨਹੀਂ ਸੀ ਢਾਲੇ ਨਾਲ, ਨਾ ਕੋਈ ਲੜਾਈ ਨਾ ਪੜਾਈ, ਵਿੱਚ ਪੈ ਪਲਾਨ ਬਣਾ ਕੇ ਮੇਰਾ ਪੋਤਰਾ ਮਰਵਾ ਕੇ ਤੇ ਪੰਜਾਂ ਮਿੰਟਾਂ 'ਚ ਘਰੇ ਜਾ ਆਪ ਭੱਜ ਗਿਆ, ਉਹਨਾਂ ਦੇ ਨਾਲ ਹੀ ਆ ਗਿਆ ਬੌਰੀਆਂ ਸਿੱਖਾਂ ਦੇ।
ਹੂੰ।
ਬੌਰੀਆਂ ਸਿੱਖਾਂ ਦੇ ਪੁਲ ਤੇ ਘਰ ਆ, ਸ਼ਰਮਾ ਉਹਨਾਂ ਦਾ ਦਾਦਾ ਤੇ ਕਾਕਾ ਉਹ ਮ- ਮੱਖਣ ਤੇ ਕੀਪਾ, ਉਹ ਦੋਵੇਂ ਉਹਦੇ ਪੋਤਰੇ ਸੀ ਮਾਰ ਕੇ ਆਏ।
ਹੂੰ।
ਕਾਕਾ ਸੀਗਾ ਟਰੈਕਟਰ ਤੇ, ਉਹ ਵੀ ਨਾਲ ਹੀ ਸੀ। ਕ- ਉਹ ਟਰੈਕਟਰ ਲੱਕੜਾਂ ਵਾਲਾ ਉੱਥੇ ਪੁਲ ਤੇ ਖਲਿਆਰ ਲਿਆ
ਹੂੰ।
ਹੂੰ
ਹੂੰ।
ਤੇ ਬਸ ਮਾਰ ਕੇ ਪੰਜਾਂ ਮਿੰਟਾਂ 'ਚ ਮੇਰਾ ਪੋਤਰਾ ਖਤਮ ਕਰਤਾ।
ਜਦੋਂ ਪੁਲਿਸ ਇਨਕੁਆਇਰੀ ਕਰਨ ਆਉਂਦੀ ਹੈ ਤੇ ਫਿਰ ਤੁਸੀਂ ਉਹਨਾਂ ਨੂੰ ਦੱਸਿਆ ਇਹਨਾਂ ਨਾਵਾਂ ਬਾਰੇ ਜਿਹੜੇ ਹੁਣ ਤੁਸੀਂ ਨਾਂ ਲਏ?
ਹਾਂਜੀ, ਲਿਖਾਏ ਵੇ ਆ ਨਾ ਸਾਡੇ ਲਿਖਵਾਏ ਆ।
ਕੀ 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 ਕਾਰਵਾਈ ਕੀਤੀ ਹੈ ਪੁਲਿਸ ਨੇ?
ਕਾਰਵਾਈ ਉਹ ਢਾਲਾ ਵੀ ਫੜ ਲਿਆ ਜਿਹੜਾ ਨਾਲ ਘਰੋਂ ਲੈ ਕੇ ਗਿਆ ਸੀ ਮੁੰਡੇ ਨੂੰ।
ਅੱਛਾ। ਹੂੰ।
ਉਹ ਕੱਲ ਗੱਡੀ 'ਚ, ਪੁਲਿਸ ਦੀ ਗੱਡੀ 'ਚ ਹੀ ਵੱਜ ਕੇ ਡਿੱਗ ਪਿਆ, ਆ ਲੱਤ ਤੇ ਛੱਟ ਲੱਗ ਗਈ ਤੇ ਉਹਨੂੰ ਦਾਖਲ ਕਰੀ ਬੈਠੇ ਆ।
ਅੱਛਾ।
ਤੇ ਜਿਹੜਾ ਮੱਖਣ ਸੀ, ਉਹਦੇ ਘਰ ਵਾਲੀ ਮੱਖਣ ਨੂੰ ਦੋ ਕੁ ਮਹੀਨੇ ਹੋ ਗਏ ਵਿਆਹੀ ਨੂੰ, ਤੇ ਉਹ ਦ- ਉਹ ਫੜੀ ਵੀ ਆ
ਹੂੰ।
ਹੂੰ
ਤੇ ਮੱਖਣ ਦੀ ਮਾਂ ਫੜੀ ਵੀ ਆ, ਤੇ ਦੂਜੇ ਮੁੰਡੇ ਨਹੀਂ ਹਜੇ ਫੜੇ ਗਏ, ਤੇ ਇੱਕ ਉਹ ਫੜਿਆ ਗਿਆ ਉਹਨਾਂ ਦਾ ਦਾਦਾ ਮੁੰਡਿਆਂ ਦਾ।
ਹੂੰ।
ਤਿੰਨੇ।
ਇਹ ਜਿਹੜੇ ਇਹ ਜਿਹੜੇ ਦੋਸਤ ਸੀਗੇ, ਹਾਂ, ਦੋਸਤ ਸੀਗੇ ਆਪਸ ਵਿੱਚ
ਜਿਹੜੇ ਮੁੰਡੇ ਦਾ ਤੁਹਾਡਾ
ਨਹੀਂ ਨਹੀਂ, ਕੋਈ ਨ- ਢਾ- ਢਾਲੇ ਨਾਲ ਢਾਲਾ ਤਾਂ ਲਈ ਫਿਰਦਾ ਸੀ, ਵਿਹੜੇ ਵਿਹੜੇ ਦਾ ਸੀਗਾ ਉਹ ਬੌਰ ਕੇ ਸਿੱਖਾ, ਉਹੀ ਘਰੋਂ ਲੈ ਕੇ ਗਿਆ, ਉਹੀ ਤ- ਤੜਕੇ ਤੋਂ ਲਾ ਕੇ ਹੀ ਉਹ ਮੁੰਡੇ ਨੂੰ ਸਾਡੇ ਨੂੰ ਚੱਕੀ ਫਿਰਦੇ।
ਢਾਲਾ ਤੇ?
ਉਮਰ ਕਿੰਨੀ ਸੀ ਬੱਚੇ ਦੀ?
ਮੁ- ਮੁੱਖ ਦੋਸ਼ੀ ਤੁਸੀਂ ਉਸੇ ਨੂੰ ਢਾਲੇ ਨੂੰ ਹੀ ਸਮਝਦੇ ਹੋ ਮੁੱਖ ਦੋਸ਼ੀ?
ਵੀਹ ਸਾਲ। ਹਾਂਜੀ ਹਾਂਜੀ ਹਾਂਜੀ।
ਘਰੋਂ ਉਹ ਲੈ ਕੇ ਗਿਆ ਸੀ।
ਮੁੰਡਾ ਵਿਆਹਿਆ ਸੀ ਤੇ ਕੁਆਰਾ ਸੀ? ਮੈਂ ਕੁਆਰਾ ਸੀ, ਬਾਹਰ ਜਾਣਾ ਸੀ, ਪਾਸਪੋਰਟ ਬਣ ਕੇ ਉਹਨਾਂ ਸੀ, ਇਨਕੁਆਰੀ ਹੋ
ਕੁਵਾਰਾ ਸੀ ਜੀ, ਬਾਹਰ ਭੇਜਦੇ ਸੀ। ਹਾਂ, ਬਣ ਆਉਣ ਵਾਲਾ ਹੀ ਸੀ। ਹਾਂਜੀ, ਨਕਵਾਰੀ ਹੋ ਗਈ ਸੀ।
ਹੂੰ
ਥਾਣੇ ਜੀ ਉਹਨਾਂ ਨੂੰ ਉਮਰ
ਮੁੰਡੇ ਦਾ ਕੱਦ ਬਹੁਤ ਸੀ।
ਕੀ ਕਹਿੰਦੇ ਨਹੀਂ, ਜਿਹੜੇ ਕਤਲ ਦੀ ਵਜ੍ਹਾ ਕੀ ਵਜ੍ਹਾ ਕੀ ਕਹਿੰਦੇ ਹੋ ਤੁਸੀਂ?
ਭਰ ਦੀ ਸਜ਼ਾ ਹੋਣੀ ਚਾਹੀਦੀ ਆ।
ਕੀ ਮੰਨਦੇ ਹੋ ਵੀ ਕਿਉਂ ਕੀਤਾ, ਕਾਹਤੋਂ ਕੀਤਾ ਉਹਨੇ?
ਕੀ ਹੁਣ ਅਸੀਂ ਤਾਂ ਕਹਿੰਦੇ ਵੀ ਸਾਨੂੰ ਕੀ ਪਤਾ, ਸਾਨੂੰ ਤਾਂ ਇਹ ਵਲਮੇ ਚ ਢਾਲੇ ਦਾ ਵੀ ਵਲਮੇ ਚ ਢਾਲਾ ਕਿਸੇ ਗੱਲ ਚ ਲੱਗਿਆ ਤੇ ਮੇਰੇ ਪੋਤਰੇ ਦਾ ਢਾਲੇ ਨੇ ਕਤਲ ਕਰਾਇਆ।
ਨਹੀਂ, ਪਹਿਲਾਂ ਵੀ ਕੋਈ ਤੂੰ ਮੈਂ ਮੈਂ ਹੋਈ ਹੋਣੀ ਆ ਜਾਂ ਜਿਹਦੇ ਹੋਣੇ ਆ ਪਿੰਡ ਦੇ ਵਿੱਚ ਜਾਂ ਕਿਸੇ ਗੱਲ ਨੂੰ ਲੈ ਕੇ?
ਜਮਾਂ ਹੀ ਨਹੀਂ, ਢਾਲੇ ਨਾਲ ਨਹੀਂ ਕੋਈ, ਢਾਲੇ ਨਾਲ ਛੇ ਸੱਤ ਵਰੇ ਹੋ ਗਏ ਸਾਡਾ ਘਰ ਭੰਨਿਆ ਸੀ। ਅਸੀਂ ਉਦੋਂ ਦੇ ਜਵਾਕ ਚੱਲ ਫਿਰਦੇ ਤੁਰਦੇ ਸੀ, ਭੁੱਲ ਗਏ ਸੀ ਵੀ ਸਾਡਾ ਘਰ ਦੋ ਲੱਖ ਚ ਉਦੋਂ ਸਾਨੂੰ ਮਾਂਜ ਗਏ ਸੀ।
ਹੂੰ
ਇਹ ਲੜਾਈ, ਇਹ ਬਦਮਾਸ਼ ਆ ਢਾਲੇ ਹੋਏ, ਚਾਰ ਪੰਜ ਉਧਰਲੇ ਘਰਾਂ ਦੇ, ਉਹ ਸਾਡੀ ਦੂਜੀ ਪੱਤੀ ਦੇ ਆ, ਇਹ ਖਰਾਬ ਹੀ ਕਰਦੇ ਸਾਨੂੰ, ਇੱਧਰਲੇ ਪਾਸੇ ਆ ਕੇ ਸਾਨੂੰ ਗਾਲਾਂ ਮੰਦੇ, ਸਾਡੇ ਮੋੜਾਂ ਤੇ ਪਟਾਕੇ ਚਲਾਉਂਦੇ ਉਧਰਲੇ ਦੂਜੇ ਪਾਸੇ ਦੇ।
ਉਧਰਲੇ ਵਿਹੜੇ ਵਾਲੇ ਸਾਰੇ ਖਰਾਬ।
ਜਿਹੜਾ ਮਾਤਾ ਕਤਲ ਹੋਇਆ ਉਹ ਕਿਸ ਤਰ੍ਹਾਂ ਹੋਇਆ? ਕੋਈ ਤੇਜ਼ ਧਾਰ ਹਥਿਆਰ ਨਾਲ ਹੋਇਆ?
ਆਹ ਧੌਣ ਬਸ ਇਹ ਵੀ ਰਹਿ ਗਈ ਆਹ ਸਾਰੀ ਧੌਣ
ਹਾਂਜੀ, ਇੱਕ ਤਾਂ ਕੱਪ ਆ ਇੱਥੇ ਇੱਥੇ ਵੱਜਿਆ ਕੱਪ ਵੱਡਾ,
ਹੂੰ
ਵੱਢੀ ਵੀ ਆਉਣ ਵਾਲਾ ਹੀ ਮੁੰਡਾ ਫੋਟੋਆਂ ਹੋਈ ਜਾਂਦਾ
ਇੱਕ ਆ ਧੌਣ ਵੱਡੀ ਵੀ ਆ,
ਹੂੰ
ਹੁਣ।
ਤੇ ਬਸ ਥਾਂ ਤੇ ਮੁੰਡੇ ਦੀ ਹੋਰ ਲੱਤ ਤੇ ਨਹੀਂ ਕੋਈ ਬਾਂਹ, ਇੱਕ ਬਾਂਹ ਟੁੱਟੀ ਵੀ ਆ, ਹੋਰ ਕਿਤੇ ਜ਼ਖਮ ਨਹੀਂ, ਬਸ ਇਹੀ ਵੱਢਿਆ ਟੁੱਟਿਆ, ਧੌਣ ਹੀ
ਹੂੰ
ਧੌਣ ਵੱਢੀ
ਲਾ ਵੜਤੀ ਮੁੰਡੇ ਦੀ।
ਹੂੰ
ਮੁੰਡਾ ਬਹੁਤ ਜਰਵਾਣਾ, ਇੱਕ ਅੱਧੇ ਦੇ ਸੂਤ ਨਹੀਂ ਆਉਣ ਵਾਲਾ ਸੀ।
ਹੂੰ
ਉਹਦਾ ਨਸ਼ਾ ਖਵਾ ਕੇ ਬਸ।
ਹਾਂ, ਨਸ਼ਾ ਖਵਾ ਲਿਆ ਵੀਹ ਲਈ।
ਤੁਸੀਂ ਲੜਕੇ ਦੇ ਫਾਦਰ ਹੋ?
ਹਾਂਜੀ।
ਜਦੋਂ ਤੁਹਾਨੂੰ ਇਸ ਘਟਨਾ ਦਾ ਪਤਾ ਲੱਗਦਾ ਫਿਰ ਤੁਸੀਂ ਕਿੰਨੇ ਕੁ ਟਾਈਮ ਤੱਕ ਪਹੁੰਚ ਜਾਂਦੇ ਹੋ?
ਮੈਂ ਤਾਂ ਹਰੀਕੇ ਹਜੇ ਜਾ ਕੇ ਮੈਂ ਕਿਹਾ ਹਿਸਾਬ ਕਰਾ ਕੇ ਲਿਆਉਣਾ। ਮੈਂ ਤਾਂ ਹਜੇ ਜਾ ਕੇ ਉੱਥੇ ਹਰੀਕੇ ਖੜਾ ਸੀ, ਜਦੋਂ ਮੇਰੇ ਛੋਟੇ ਮੁੰਡੇ ਨੇ ਫੋਨ ਲਾਤਾ, ਡੈਡੀ ਕਹਿੰਦਾ ਐਂ ਕਰਕੇ ਉਹਨਾਂ ਦੇ ਗਲ ਪੈ ਗਏ ਬੰਦੇ।
ਹੂੰ ਹੂੰ
ਮੈਂ ਉੱਥੇ ਮੋਟਰਸਾਈਕਲ ਵਾਪਸੀ ਮੋੜਤਾ।
ਹੂੰ
ਆਉਂਦਿਆਂ ਨੂੰ ਮੈਨੂੰ ਰਾਹ ਸਾਰ ਤੇ ਉੱਥੇ ਐਸਐਚਓ ਚਮਕੌਰ ਸਿੰਘ ਆਉਂਦੇ ਨੂੰ ਉਹਨਾਂ ਨੇ ਚੱਕ ਲਿਆ ਪੁਲਿਸ ਨੇ।
ਹੂੰ
ਕਦੋਂ ਇਹਨਾਂ ਨੇ ਜਾ ਕੇ ਮੈਨੂੰ ਉੱਥੇ ਗਾਂਹ ਜਾ ਕੇ ਦੱਸਿਆ ਮੋੜਾਂ ਵਾਲੇ ਰਾਹ ਤੇ, ਕਹਿੰਦੇ ਵੀ ਬੋਬੀ ਮੇਜਰ ਦਾ ਮੁੰਡਾ, ਕਹਿੰਦਾ ਬੋਬੀ ਮਰ ਗਿਆ।
ਹੂੰ
ਮੈਂ ਲੱਤਾਂ ਬਾਹਾਂ ਮਾਰਨ ਲੱਗ ਗਿਆ ਗੱਡੀ 'ਚ।
ਹੂੰ
ਫੇਰ ਮੈਨੂੰ ਉੱਥੋਂ ਗੱਡੀ ਤੋਂ ਉਤਾਰਿਆ, ਮੈਂ ਤੁਰ ਕੇ ਆਇਆ ਮੋੜਾਂ ਤੋਂ ਰਾਤ।
ਬੱਚੇ ਦੀ ਰਹਿਣੀ ਬਹਿਣੀ ਕਿੱਦਾਂ ਦੀ ਸੀ ਪਹਿਲਾਂ ਵੀ?
ਪਤਾ ਨਹੀਂ ਕਿਹੜੇ ਸ਼ੱਕ 'ਚ ਮੈਨੂੰ ਚੱਕ ਲਿਆ, ਕਹਿੰਦੇ ਢਾਲੇ ਨੂੰ ਫੜਾ। ਮੈਂ ਕਿਹਾ ਮੈਨੂੰ ਕੀ ਪਤਾ ਢਾਲੇ ਦਾ।
ਅੱਛਾ।
ਉਲਟ ਮੈਨੂੰ ਕਹਿੰਦੇ ਢਾਲੇ ਨੂੰ ਫੜਾ। ਮੈਂ ਹਰੀਕੇ ਤੋਂ ਆਈ ਜਾਂਦਾ ਸੀ, ਦੋ ਮੁੰਡੇ ਮੇਰੇ ਨਾਲ ਸੀ ਹੋਰ, ਤੇ ਮੈਨੂੰ ਆਉਂਦੇ ਨੂੰ ਚੱਕ ਲਿਆ ਚਮਕੌਰ ਸਿੰਘ।
ਹੂੰ ਹੂੰ
ਬੱਚੇ ਦੀ ਰਹਿਣੀ ਬਹਿਣੀ ਕਿੱਦਾਂ ਦੀ ਸੀ ਸ਼ੁਰੂ ਤੋਂ ਲੈ ਕੇ ਵੀ, ਜਿਵੇਂ ਪਹਿਲਾਂ ਵੀ ਕਦੇ ਕੋਈ ਲੜਾਈ ਲੜੂਈ ਦਾ ਹੋਇਆ ਕੋਈ ਮਸਲਾ ਕਦੇ?
ਰਹਿਣੀ ਤਾਂ ਲੜਾਈ ਪਹਿਲਾਂ ਮੇਰੇ ਪੁੱਤ ਨੂੰ ਇਹੀ ਢਾਲੇ ਹੋਰੀ ਮਾਰਨ ਆਏ ਸੀ, ਉਹਦੇ ਮੇਰੇ ਸੱਟਾਂ ਵੱਜੀਆਂ ਸਾਰੀਆਂ।
ਉਦੋਂ ਕੀ ਕਾਰਨ ਬਣਿਆ ਸੀਗਾ?
ਉਹਦੇ ਵੀ ਜੈਤੋ ਦੇ ਮੁੰਡੇ ਸੀ ਨਾਲ ਇਹਦੇ, ਉਹਦੇ ਮੈਨੂੰ ਮਾ- ਇਹਨੂੰ ਮਾਰਨ ਆ ਗਏ ਚੋਰ ਨੂੰ, ਦਾਰੂ ਦੂਰੂ ਪੀਤੀ ਸੀ, ਉਹਦੇ ਮਾਰਨ ਆ ਗਏ।
ਹੂੰ
ਬਸ ਇਹਨੂੰ ਮੈਂ ਘਰੇ ਘੱਲਤਾ ਤੇ ਸੱਟਾਂ ਮੇਰੇ ਮਾਰ ਗਏ। ਤੇ ਮੈਂ ਸਮਾਂ ਉਹਨਾਂ ਨੂੰ ਕਹੀ ਜਾਵਾਂ ਨਾ ਯਾਰ ਤੁਸੀਂ ਇਕੱਠੇ ਤਾਂ ਰਹਿੰਦੇ ਆ, ਉਲਟਾ ਮੇਰੇ ਸੱਟਾਂ ਮਾਰ ਕੇ ਗਿਆ।
ਹੂੰ।
ਮੈਂ ਦਾਖਲ ਨਹੀਂ, ਉਹ ਪੋਸਟਮਾਰਟਮ ਕਹਿੰਦੇ ਘੰਟੇ ਕੁ ਨੂੰ ਦੱਸ ਦਿਆਂਗੇ।
ਹੁਣ ਬੱਚੇ ਦੀ ਬੋਡੀ ਤੁਹਾਡੇ ਕੋਲ ਹੈ ਕਿ ਹਜੇ ਉੱਥੇ ਪੋਸਟਮਾਰਟਮ? ਇਹ
ਕਿਹੜੇ ਸਾਡੇ ਚ ਇਹ ਇਹ ਦੋ ਬੱਚੇ ਆ,
ਪਰਿਵਾਰ ਦੇ ਵਿੱਚ ਕਿੰਨੇ ਬੱਚੇ ਸੀ? ਹੂੰ ਦੋ ਭਰਾ ਸੀ।
ਇਹ ਵੱਡਾ ਸੀ?
ਦੋ ਭਰਾ ਹੀ ਆ। ਹਾਂਜੀ, ਇਹ ਵੱਡਾ ਸੀ, ਛੋਟਾ ਬਾਰਾਂ ਪੜਿਆ, ਅਠਾਰਾਂ ਸਾਲਾਂ ਦਾ।
ਹੂੰ ਹੂੰ
ਇੱਕ ਵੀਡੀਓ ਦੇ ਵਿੱਚ ਵਾਇਰਲ ਹੁੰਦਾ ਕਿ ਇੱਕ ਦਿਨ ਪਹਿਲਾਂ ਗੋਲ ਗੱਪਿਆਂ ਵਾਲੀ ਰੇਹੜੀ ਤੇ ਕੋਈ ਲੜਾਈ ਹੁੰਦੀ ਹੈ ਤੇ ਉਹ ਧਮਕੀ ਦੇ ਕੇ ਜਾਂਦੇ ਆ ਵੀ ਤੈਨੂੰ ਦੇਖਾਂਗੇ, ਇਹ ਮਸਲੇ ਤੁਹਾਡੇ ਧਿਆਨ ਦੇ ਵਿੱਚ ਹੈਗਾ?
ਨਹੀਂ, ਇਹ ਸਾਨੂੰ ਨਹੀਂ ਧਿਆਨ ਸੀ। ਇਹ ਜਿਹੜੀ ਗੱਲ ਹੈ ਵੀ ਮੁੰਡਾ ਸਾਡਾ, ਸਾਨੂੰ ਆਪਾਂ ਨਹੀਂ ਕਹਿ ਸਕਦੇ ਵੀ ਨਹੀਂ, ਸਾਨੂੰ ਨਾ ਤਾਂ ਇਹ ਧਮਕੀ ਦਾ ਪਤਾ, ਨਾ ਸਾਨੂੰ ਗੋਲ ਗੱਪਿਆਂ ਦੀ ਰੇਹੜੀ ਦਾ ਪਤਾ, ਕਿਉਂ ਅਸੀਂ ਕਿਹੜੇ ਚੌਂਕ 'ਚ ਜਾਂਦੇ, ਉਹ ਪਿੱਛੇ ਆ।
ਹੂੰ
ਹੂੰ
ਹੂੰ ਹਾਂ, ਸਹੀ ਹੈ।
ਜਾਂ ਅੱਜ ਭਲਕੇ ਅਸੀਂ ਤੁਹਾਨੂੰ ਕਿੱਗੇ ਫਲਾਣੇ ਨੇ ਲੜੇ ਢਿਮਕੇ ਨਾਲ, ਜਿਹੜੀ ਗੱਲ ਅਸੀਂ ਉਹੀ ਕਰਾਂਗੇ। ਹਾਂ, ਹੁਣ ਢਾਲਾ ਸਾਡੇ ਘਰੋਂ ਮੁੰਡੇ ਨੂੰ ਲੱਗਿਆ, ਸਾਡਾ ਮੁੰਡਾ ਉਸ ਨੇ ਮਰਵਾਇਆ।
ਹੂੰ
ਹੂੰ
ਜਦੋਂ ਸਾਡੇ ਮੁੰਡੇ ਨੂੰ ਪਲਾਨ ਬਣਾ ਕੇ ਲੈ ਗਿਆ, ਫਿਰ ਜੇ ਉਹ ਸਾਡੇ ਮੁੰਡੇ ਦੇ ਸਾਡੇ ਮੁੰਡੇ ਨੂੰ ਮਾਰਤਾ, ਢਾਲੇ ਦੇ ਕਿਉਂ ਨਹੀਂ ਸੱਟਾਂ ਵੱਜੀਆਂ ਪਈ
ਹੂੰ
ਹੂੰ
ਹੈ? ਉਹਨਾਂ ਦੇ ਮਗਰ ਉਹ ਪੰਜ ਬੰਦੇ, ਉਦੋਂ ਤਾਂ ਅਸੀਂ ਵੀ ਲਿਖਾਏ ਤਾਂ ਅਸੀਂ ਜਿਹੜੇ ਹੈਗੇ, ਉਹ ਕਹਿੰਦੇ ਸਾਨੂੰ ਉਧਰਲਿਆਂ ਨੇ ਦੱਸਿਆ।
ਮਾਤਾ ਟਾਈਮ ਕਿੰਨਾ ਕੁ ਸੀ?
ਚਾਰ ਵਜੇ ਸੀ।
ਚਾਰ ਵਜੇ। ਤੁਸੀਂ ਕਹਿੰਦੇ ਸਾਡੀ ਪਹਿਲਾਂ ਵੀ ਲੜਾਈ ਹੋਈ ਸੀ ਢਾਲੇ ਨਾਲ, ਪਹਿਲਾਂ ਵੀ ਲੜੀ ਸੀ ਇੱਕ?
ਉਹ ਤਾਂ ਬਹੁਤ ਵਰਿਆਂ ਦੀ ਗੱਲ ਆ, ਛੇ ਸੱਤ ਵਰੇ ਹੋ ਗਏ ਸਾਡਾ ਸਮਾਨ ਭੰਨ।
ਫਿਰ ਤੁਹਾਡਾ ਉਦੋਂ ਰਾਜੀਨਾਮਾ ਹੋ ਗਿਆ ਸੀ? ਹੂੰ
ਹਾਂਜੀ, ਨਿਬੜਿਆ ਨਿਬੜਾਇਆ।
ਕਿਤੇ ਲੱਗ
ਤੁਸੀਂ ਬੋਲ ਬੋਲ ਬਾਣੀ ਹੈਗੀ ਸੀ ਤੁਹਾਡੀ?
ਹਾਂਜੀ ਹਾਂਜੀ, ਹੈਗੀ ਸੀ।
ਕਿਤੇ ਲੱਗਦਾ ਨਹੀਂ ਵੀ ਉਸੇ ਲੜਾਈ ਨੂੰ ਲੈ ਕੇ ਕੋਈ ਪੁਰਾਣੀ ਰੰਜਿਸ਼ ਕੱਢੀ ਹੋਵੇ?
ਨਹੀਂ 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 ਨਹੀਂ, ਉਹ ਭਾਂ ਸਮਾਨ ਤਾਂ ਉਹਨਾਂ ਨੇ ਭੰਨਿਆ ਸੀ, ਅਸੀਂ ਕੀ ਲੜਨਾ ਸੀ ਉਹਨਾਂ ਨੂੰ? ਅਸੀਂ ਤਾਂ ਗਰੀਬ ਆਦਮੀ ਆ, ਉਧਰਲੇ ਉਧਰਲੇ ਪਾਸਿਆਂ ਦੀ ਛਾਟੀ ਪਾਈ ਵੀ ਆ ਸਾਡੇ ਤੇ, ਡੈਸ਼ ਪਾਈ ਬੈਠੇ ਆ।
ਹੂੰ
ਉਧਰ ਨਸ਼ਾ ਵੇਚਦੇ ਆ, ਚਿੱਟਾ ਵੇਚਦੇ, ਕੈਪਸੂਲ ਖਾਂਦੇ ਆ, ਟੀਕੇ ਲਾਉਂਦੇ ਆ, ਉਹ ਡੈਸ਼ ਪਾਉਂਦੇ ਸਾਡੇ ਤੇ। ਆ ਦੀਵਾਲੀ ਨੂੰ ਵੀ ਲੋਕਾਂ ਦੇ ਇੱਥੇ ਸਾਡੇ ਪਟਾਕੇ ਚਲਾ ਕੇ ਜਾਂਦੇ, ਉਦੋਂ ਵੀ ਅਸੀਂ ਵੀ ਉਧਰ ਲੋਕ ਲੜ ਪੈਣੇ ਸੀ।
ਆਪਣਾ ਬੱਚਾ ਤਾਂ ਨਹੀਂ ਨਸ਼ੇ ਵਗੈਰਾ ਕਰਦਾ?
ਨਹੀਂ, ਸਾਡਾ ਨਸ਼ਾ ਨਹੀਂ ਸੀ ਖਾਂਦਾ। ਕੱਲ ਬੀਅਰ ਜ਼ਰੂਰ ਪੀ ਲਈ, ਹੋਰ ਕੈਪਸੂਲ ਨਹੀਂ ਸੀ ਪਹਿਲਾਂ ਪਹਿਲਾਂ ਲੱਗਿਆ ਸੀ, ਅਸੀਂ ਹਟਾ ਲਿਆ ਸੀ ਇਹਨਾਂ ਦੇ ਨਾਲੋਂ। ਹੁਣ ਨਹੀਂ ਸੀ ਖਾਂਦਾ ਉਹ।
ਹੂੰ
ਹੁਣ ਤਾਂ ਦੀਵਾਲੀ ਵਾਲੇ ਦਿਨ ਅਸੀਂ ਲਵਾ- ਆਖਿਆ ਵੀ ਇਹਦਾ ਡੈਡੀ ਗਿਆ ਮੰਡੀ 'ਚ, ਉਹ ਵੀ ਗਿਆ ਸੀ ਮੰਡੀ 'ਚ। ਫਿਰ ਅਸੀਂ ਤੀਹ ਹਜ਼ਾਰ ਦਾ ਮੋਟਰਸਾਈਕਲ ਇਹਦੇ ਡੈਡੀ ਨੇ ਦੋਵਾਂ ਦੀ ਕਮਾਈ 'ਚ ਲੈ ਕੇ ਦਿੱਤਾ, ਸੱਤ ਹਜ਼ਾਰ ਦੀ ਮੈਂ। ਕਹਿੰਦਾ ਲੈ ਪੁੱਤ ਤੂੰ ਘਰੇ ਰਹਿਣਾ। ਆ ਦੋ ਦਿਨਾਂ 'ਚ ਨਾ ਹੁਣ ਮੁੰਡੇ ਨੇ ਸਾਡੇ ਮੁੰਡੇ ਦਾ ਪੱਬ ਨਹੀਂ ਲੱਗਣ ਦਿੱਤਾ ਢਾਲੇ।
ਜਦੋਂ ਢਾਲਾ ਤੁਹਾਨੂੰ ਦੱਸਣ ਆਇਆ ਵੀ ਸਾ- ਤੁਹਾਡੇ ਮੁੰਡੇ ਪੈ ਗਏ, ਤੁਹਾਡੇ ਮੁੰਡੇ ਨੂੰ ਬੰਦੇ ਪੈ ਗਏ, ਉਹਦੇ ਹਾਲਾਤ ਕਿਹੋ ਜਿਹੇ ਸੀ?
ਹਾਂਜੀ ਹਾਂਜੀ ਹਾਂਜੀ।
ਉਹਦੇ ਵੀ ਸੱਟਾਂ ਵੱਜੀਆਂ ਸੀ ਜਾਂ ਕੁਝ ਵੀ ਨਹੀਂ?
ਉਹ ਡੱਕਾ ਹੀ ਨਹੀਂ, ਕੁਛ ਵੀ ਨਹੀਂ, ਇੱਕ ਅੱਖਾਂ ਚੋਂ ਇੰਝਾ ਡਿੱਗ ਗਈਆਂ। ਆਖੇ ਸਾਨੂੰ ਨਾ ਮੁੰਡੇ ਪੈ ਗਏ ਕੁੱਟਣ ਵੀਹ ਪੱਚੀ, ਤੇ ਮੈਂ ਤਾਂ ਭੱਜਿਆ ਬੋਵੀ ਨੂੰ ਘੇਰਾ ਪਾਈ ਬੈਠੇ।
ਮਾਤਾ, ਹੁਣ ਐਫ ਆਈ ਆਰ ਦਰਜ ਹੋ ਗਈ?
ਹਾਂਜੀ।
ਤੇ ਕਿੰਨੇ ਬੰਦਿਆਂ ਦਾ ਤੁਸੀਂ ਨਾਂ ਲਿਖਾਇਆ ਵਿੱਚ?
ਅਸੀਂ ਲਿਖਾਈ ਚਾਰ।
ਚਾਰ। ਚਾਰਾਂ ਚ ਕਿੰਨੇ ਗ੍ਰਿਫਤਾਰੀ ਹੋ ਗਈ?
ਚਾਰ। ਗ੍ਰਿਫਤਾਰੀ ਉਹਨਾਂ ਦੇ ਹਜੇ ਇੱਕ ਹੀ ਹੋਇਆ। ਚੁੱਪ ਕਰ ਜਾ।
ਹੂੰ
ਵੀ ਅਸੀਂ ਲਿਖਾਏ ਪੱਕੇ ਚਾਰ ਹੈ, ਚਾਰ ਪੱਕੇ।
ਹੂੰ
ਉਹ ਅਸੀਂ ਜਿਹੜੇ ਖਾਣ ਪੀਣ ਵਾਲੇ ਭਲਾ ਦਸ ਲਿਖਾ ਦਈਏ ਹਨਾ, ਵੀ ਜਿਹੜੇ ਨਸ਼ੇ ਉਧਰਲੀ ਪਾਰਟੀ ਦੇ ਕਰਦੇ ਆ, ਉਹ ਭਲਾ ਕਿੰਨੇ ਲਿਖਾਈ, ਪਰ ਸਾਡੇ ਮੌਜੂਦ ਤੇ ਪੱਕੇ ਚਾਰ।
ਹੂੰ ਚਾਰ ਬੰਦੇ ਆ।
ਹਾਂ, ਚਾਰ ਤਾਂ ਮੱਖਣ ਹੋਰੀ, ਤਿੰਨ ਭਰਾ, ਇੱਕ ਢਾਲਾ।
ਹੂੰ ਗ੍ਰਿਫਤਾਰੀ ਕਿੰਨੇ ਦੀ ਹੋ ਗਈ ਹੁਣ ਤੱਕ?
ਗ੍ਰਿਫਤਾਰੀ ਢਾਲੇ ਨੂੰ ਕੱਲ ਗੱਡੀ 'ਚ ਵੱਜਿਆ ਪੁਲਿਸ ਵਾਲੀ 'ਚ, ਉਹਦੀ ਤਾਂ ਲੱਤ ਟੁੱਟੀ, ਉਹ ਵੀ ਦਾਖਲ ਕਰਿਆ।
ਹੂੰ ਉਹ ਗੱਡੀ 'ਚ ਕਿਵੇਂ ਵੱਜਿਆ?
ਉਹ ਫੜਦੇ ਸੀ, ਉਹ ਗੱਡੀਆਂ ਅੱਗੋਂ ਪਿੱਛੋਂ ਲਾ ਲਈਆਂ, ਇੱਧਰ ਮੋ- ਮੋ- ਇੱਕ ਥਾੜ ਉਧਰੋਂ ਆ ਗਈ ਵਾੜ ਵਾਲੇ ਪਾਸੋਂ, ਇੱਕ ਸਾਡੇ ਪਾਸੇ ਜਾਉੜੀ ਵਿਚਾਲੇ ਆ ਗਿਆ ਤੇ ਜਾਣ ਕੇ ਮਾਰਿਆ ਮੋਟਰਸਾਈਕਲ ਉਹਦੇ ਵਿੱਚ, ਤੇ ਉਹ ਲੱਤ ਤੇ ਸੱਟ ਲੱਗ ਗਈ ਤੇ ਕੱਲ ਦਾ ਦਾਖਲ ਆ।
ਹੂੰ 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 ਹੁਣ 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 ਅ, ਚਾਰ ਬੰਦੇ ਲਿਖਾਏ ਆ ਤੁਸੀਂ, ਜਿਨ੍ਹਾਂ ਵਿੱਚੋਂ ਇੱਕ ਬੰਦਾ ਫੜਿਆ ਗਿਆ, ਤਿੰਨ ਬੰਦੇ ਬਾਕੀ ਆ।
ਇਹ ਦੂ- ਮੱਖਣ ਦੀ। ਹਾਂਜੀ ਹਾਂਜੀ, ਬਾਕੀ ਆ।
ਹੁਣ ਪੁਲਿਸ ਨੇ ਕੀ ਵਿਸ਼ਵਾਸ ਦਵਾਇਆ ਵੀ ਉਹਨੂੰ ਕਦੋਂ ਤੱਕ ਫੜ ਲਿਆ ਜਾਊਗਾ?
ਉਹ ਇੱਕ ਤਾਂ ਜਿਹੜਾ ਮੱਖਣ ਆ, ਉਹਦੇ ਘ- ਦੋ ਮਹੀਨੇ ਹੋ ਗਏ ਮੱਖਣ ਨੂੰ ਵਿਆਹੇ ਨੂੰ, ਉਹਦੇ ਘਰ ਵਾਲੀ ਨੂੰ ਫੜੀ ਬੈਠੇ ਆ।
ਹੂੰ
ਇੱਕ ਮੱਖਣ ਦਾ ਦਾਦਾ, ਇੱਕ ਮੱਖਣ ਦੀ ਮਾਂ, ਤਿੰਨ ਫੜੀ ਬੈਠੇ।
ਹੂੰ
ਉਹ ਕਹਿੰਦੇ ਵੀ ਜਦੋਂ ਇਹ ਆ ਗਏ ਤੇ ਇਹਨਾਂ ਨੂੰ ਛੱਡਣਾ।
ਹੂੰ
ਛੱਡੇ ਨਹੀਂ, ਕੱਲ ਦੇ ਫੜੇ, ਅੱਜ ਵੀ ਅਸੀਂ ਮੁੰਡਾ ਲਈ ਆਉਂਦੇ ਹੁਣ ਚੱਕ ਕੇ।
ਇਹ ਜੇ ਮੁੰਡਾ ਜਿਹੜਾ ਤੁਸੀਂ ਮੱਖਣ ਦਾ ਮੁੰਡਾ ਕਹਿੰਦਾ, ਜਿਹਦੇ ਵਿਆਹ ਨੂੰ ਥੋੜਾ ਚਿਰ ਹੋਇਆ ਸੀ, ਉਹਦੇ ਘਰ ਵਾਲੀ ਫੜ ਲਈ?
ਹਾਂ, ਉਹਦੇ ਘਰ ਵਾਲੀ ਫੜੀ ਆ ਰਾਤ ਦੀ, ਤੇ ਮੱਖਣ ਦਾ ਦਾਦਾ ਫੜਿਆ ਵਾ, ਮੱਖਣ ਦਾ ਦਾਦਾ ਤੇ ਨਾਲੇ ਮੱਖਣ ਦੀ ਮਾਂ, ਇਹ ਫੜੇ ਵੇ ਰਾਤ ਦੇ।
ਹੂੰ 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 ਹੂੰ
ਤੇ ਉਹ ਕਹਿੰਦੇ ਵੀ ਜੋ ਉਹਨਾਂ ਨੇ ਸਾਰੀ ਤਸੱਲੀ ਦੇਤੀ ਵੀ ਸਾਨੂੰ ਸੱਦ ਕੇ ਦੋਵਾਂ ਥਾਣੇ ਵਾਲੇ ਸਾਨੂੰ ਜਾਣਦੇ, ਮੈਂ ਵੀ ਸਾਬਕਾ ਮੈਂਬਰ ਆ, ਮੁੰਡਾ ਵੀ ਆਉਂਦਾ ਜਾਂਦਾ ਸੀ ਸਭ, ਕਿਉਂ ਅਸੀਂ ਸਾਬਕਾ ਮੈਂਬਰ ਕਰਕੇ ਜਾਂਦੇ ਆਉਂਦੇ ਸੀ। ਉਹ ਕਹਿੰਦੇ ਵੀ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ।
ਹੂੰ
ਵੀ ਹੁਣ ਜਦੋਂ ਉਹਨਾਂ ਦੀਆਂ ਬੁੜੀਆਂ ਹੀ ਫੜ ਲੈਂਦੀਆਂ, ਫਿਰ ਬੁੜੀਆਂ ਮਾਰੇ ਤਾਂ ਆਉਣਗੇ ਹੀ।
ਹੂੰ
ਪਰ ਕੀਤੀ ਉਹਨਾਂ ਨੇ ਨਾ ਅਸੀਂ ਕੋਈ ਉਹਨਾਂ ਨਾਲ ਸਾਡਾ ਲੱਲਾ ਨਾ ਕੋਈ ਖੱਖਾ ਕੀਤੀ ਉਹਨਾਂ ਨੇ, ਸਾਡੇ ਜ਼ੁਲਮ ਐਡਾ ਹੀ ਕੀਤਾ। ਮੇਰਾ ਵੀਹਾਂ ਵਰਿਆਂ ਦਾ ਪੋਤਰਾ ਤੇ ਗਰਦਨ ਵੱਢ ਕੇ ਤੇ ਮਾਰ ਕੇ ਰੱਖਦਾ, ਇੱਕ ਜ਼ੁਲਮ ਵਾਲੀ ਗੱਲ, ਮਾੜੀ ਤੇਰੀ ਗੱਲ ਹੈ।
ਹੂੰ ਹੂੰ
ਜ਼ੁਲਮ ਬਹੁਤ ਭੈੜਾ ਕੀਤਾ, ਪਰ ਇਹਨਾਂ ਨੂੰ ਨਾ ਹੁਣ ਇਹੋ ਜਿਹੀ ਫਾਂਸੀ ਦੇਣ ਜਿਹੜੇ ਨਿਕਲਣੀ ਨਾ।
ਹੂੰ।
ਫਾਂਸੀ ਦੇਣੀ ਚਾਹੀਦੀ ਵੀ ਜਿਹੜਾ ਐਡੇ ਐਡੇ ਮ- ਮਜ਼ਬੂਤ ਐਡੇ ਐਡੇ ਕੰਮ ਕਰਦੇ ਹੋ, ਦੱਸ ਭਲਕੇ ਹੋਰ ਵੀ ਕਿਸੇ ਦੇ ਕਰ ਸਕਦੇ।
ਹੂੰ ਹੂੰ
ਇਹ ਪ- ਫੜਾਇਆ ਢਾਲੇ ਨੇ, ਮਰਵਾਇਆ ਢਾਲੇ ਨੇ ਮੇਰਾ ਪੋਤਰਾ। ਨਾ ਮੇਰੇ ਪੋਤਰੇ 'ਚ ਕੋਈ ਵੰਡ ਨਾ ਕੋਈ ਵਿਹਾਰ, ਬਸ ਛਲ ਕੇ ਮੇਰੇ ਪੋਤਰੇ ਨੂੰ ਘਰੋਂ ਲੈ ਗਏ।
ਹੂੰ
ਵੀਹਾਂ ਵਰਾਂ ਦਾ ਮੇਰਾ ਪੋਤਰਾ ਸੀ ਤਾਂ ਮਹੀਨੇ ਨੂੰ ਬਾਹਰ ਘੱਲਣਾ ਸੀ।
ਹੂੰ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਬਾਈ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਹੈ।
ਹੂੰ।
ਕੋਈ ਦਸਾਂ ਵੀਹਾਂ ਵੀਹਾਂ ਵਰਿਆਂ ਦੀ ਇਹਨਾਂ ਨੂੰ ਸਜ਼ਾ ਹੋਵੇ, ਇਹਨਾਂ ਨੂੰ ਤਸੱਲੀ ਹੋਵੇ। ਇਹ ਸਾਡੇ ਤੇ ਸਾਰੇ ਵਿਹੜੇ ਤੇ ਡੈਸ ਪਾਈ ਖੜੇ ਉਧਰਲੇ, ਇਹਨਾਂ ਨੂੰ ਕੋਈ ਸਮਝਦਾਰੀ ਆਵੇ।
ਹੂੰ
ਇਹ ਚਾਰੇ ਪੰਜੇ ਮੁੰਡੇ ਰਲੇ ਆ, ਨਸ਼ੇ ਖਾ ਲੈਂਦੇ, ਟੀਕੇ ਲਾ ਲੈਂਦੇ ਆ, ਮੁੜ ਕੇ ਸਾਡੇ ਵਿਹੜੇ ਸਾਰੀ ਸਾਰੀ ਰਾਤ ਤੁਰੇ ਫਿਰਦੇ ਆ।
ਮਾਤਾ, ਤੁਸੀਂ ਨਸ਼ੇ ਦੀ ਗੱਲ ਕਰੀ ਆ, ਨਸ਼ਾ ਦੀ ਨਸ਼ਾ ਤਾਂ ਹੈ ਹੀ ਨਹੀਂ, ਪੰਜਾਬ ਦੇ ਨਸ਼ਾ ਤਾਂ ਖਤਮ ਹੋ ਗਿਆ।
ਹਾਂ, ਸਾਡੇ ਤਾਂ ਵਾਧੂ ਆ।
ਸਰਕਾਰ ਤਾਂ ਕਹਿੰਦੀ ਨਸ਼ਾ ਹੈ ਹੀ ਨਹੀਂਗਾ।
ਲੈ ਸਰਕਾਰ ਜੇ ਆਪ ਵੇਚਦੀ ਤੇ ਨਸ਼ਾ ਕਿਉਂ ਨਹੀਂ? ਨਸ਼ੇ ਤਾਂ ਵਾਧੂ ਆ ਸਾਡੇ ਤਾਂ।
ਹੂੰ
ਸਕਾ ਘਰ ਵਾਲਾ ਹਿੱਲਿਆ ਪਿਆ, ਟੀਕੇ ਲਾਉਂਦੇ ਸਾਡੇ ਤਾਂ,
ਆਪਣੇ ਪੰਜਾਬ 'ਚ
ਹੂੰ
ਟੀਕੇ ਲਾਈ ਜਾਂਦੇ ਉਧਰਲੀ।
ਸਾਰਾ ਜਿੰਨਾ ਆਪਣੇ ਪੰਜਾਬ 'ਚ ਨਸ਼ਾ ਨਹੀਂ, ਉਹਨਾਂ ਕਦੇ ਹੈ ਨਹੀਂ,
ਹੂੰ ਹੂੰ
ਸਾਡੇ ਵਿਹੜੇ ਤੇ
ਨਾ ਬਿਹਾਰ ਨਾ ਯੂਪੀ, ਕਿਤੇ ਵੀ ਨਹੀਂ।
ਜੇ ਲੈਣਾ ਹੋਵੇ ਨਸ਼ਾ ਮਿਲ ਜੂ ਤੁਹਾਡੇ ਪਿੰਡ 'ਚ?
ਸਾਡੇ ਪਿੰਡੋਂ ਜੀ, ਮੈਂ ਵੇਚਦਾ ਨਹੀਂ, ਕਹਿੰਦਾ ਵੀ ਹੈ ਫੜਿਓ, ਮੈਂ ਕਿਸੇ ਨੂੰ ਦੇਖਿਆ ਨਹੀਂ, ਪਰ ਵੈਸੇ ਨਸ਼ਾ ਜਿਹੜਾ ਲੋਕ ਖਾ ਕੇ ਤੁਰੇ ਫਿਰਦੇ ਆ ਜੀ, ਉਹਨਾਂ ਤੋਂ ਆਪਾਂ ਨੂੰ ਵਿਸ਼ਵਾਸ ਵੀ ਹੈਗਾ।
ਹੂੰ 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 ਹੂੰ
ਮੈਂ ਸੂਰਪੁਰੀ ਮੰਡੀ ਚੋਂ ਆਇਆ ਜੀ, ਉੱਥੇ ਵੀ ਲੋਕ ਡੱਕੇ ਰਹਿੰਦੇ ਹਰ ਵਕਤ।
ਹੂੰ ਹੂੰ
ਕਿਆ ਜਿਹੜਾ ਮਾਰਿਆ ਸਾਨੂੰ।
ਹਾਂਜੀ, ਨਾ ਦਾਰੂ ਨਾਲ ਜੀ, ਨਸ਼ੇ ਵਾਲੇ ਫੁੱਲ।
ਨਹੀਂ, ਡੱਕੇ ਦਾ ਦਾਰੂ ਨਾਲ ਵੀ ਹੋ ਸਕਦਾ ਬੰਦਾ। ਹੂੰ ਹੂੰ ਹੂੰ
ਅਸੀਂ ਮੰਡੀ ਸੀ, ਸਾਡੇ ਰਾਤ ਨੂੰ ਗੱਟੇ ਚੱਕਣ ਪੈ ਜਾਂਦੇ ਚੋਰੀ।
ਹੂੰ
ਦੱਸੋ ਕੋਈ।
ਮਤਲਬ ਕਿ ਨਸ਼ਾ ਖਤਮ ਨਹੀਂ ਹੋਇਆ।
ਹਾਂਜੀ, ਨਹੀਂ ਹੋਇਆ ਜੀ।
ਹੂੰ
ਪੰਜਾਬ 'ਚ ਦੁੱਗਣਾ ਨਸ਼ਾ ਵੱਧ ਗਿਆ।
ਹੂੰ
ਕੋਈ ਸਰਕਾਰ ਨਹੀਂ ਜਿਹੜੀ ਪੰਜਾਬ 'ਚ ਨ- ਨਸ਼ਾ ਖਤਮ ਕਰੇ।
ਹੂੰ
ਇਹ ਸਰਕਾਰਾਂ ਨੇ ਇੱਥੋਂ ਤਾਈਂ ਲੋਕਾਂ ਦੇ ਕਤਲ ਅੱਗੇ ਕਿਤੇ ਸੁਣਿਆ ਜੀ?
ਹੂੰ
ਐਤਕੀ ਦੇਖੋ ਹੁਣ ਆਪਣੇ ਬੰਦੇ ਦਾ ਕੁੱਤੇ ਜਿੰਨਾ ਕਦਰ ਹੈ ਨਹੀਂ।
ਹੂੰ
ਇਹ ਨਸ਼ੇ ਕਾਰਨ ਹੀ ਜਿਹੜੇ ਦਿਨੋਂ ਦਿਨ ਕਤਲ ਹੁੰਦੇ ਜਾ ਰਹੇ ਆ।
ਨਸ਼ੇ ਕਾਰਨ ਹੀ ਹੋਈ ਜਾਂਦਾ ਜੀ। ਹਾਂਜੀ ਹਾਂਜੀ, ਸਭ ਨਸ਼ੇ ਦੀ ਕਿਰਪਾ ਜੀ।
ਹੂੰ ਜੀ ਜੀ ਤੁਹਾਡਾ ਕੀ ਲੱਗਦਾ ਸੀ?
ਹਾਂਜੀ, ਬਹੁਤ ਧੰਨਵਾਦ ਜੀ।
ਇਹ ਤਾਂ ਵਿਚਾਰੇ ਰਿਸ਼ਤੇਦਾਰ।
ਰਿਸ਼ਤੇਦਾਰ ਸੀ।
ਹੂੰ
ਆਪਾਂ ਤੇ ਇਹ ਕਹਿੰਦੇ ਭਾਈ ਇਨਕੁਆਰੀ ਹੋਣੀ ਚਾਹੀਦੀ ਆ, ਬੱਚੇ ਦਾ ਕਤਲ ਹੋਇਆ ਵੀ ਕੱਲ ਨੂੰ ਅੱਜ ਇਹਨਾਂ ਕੀਤਾ, ਉਹਨਾਂ ਦੇ ਨਾ ਕਾਰਵਾਈ ਹੋਈ, ਪਿੰਡ 'ਚ ਹੋਰ ਵੀ ਕਰ ਸਕਦੇ ਆ।
ਹੂੰ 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 ਹੂੰ
ਇਹ ਬਦਮਾਸ਼ੀ ਆ, ਹਰ ਤਰ੍ਹਾਂ ਦੀ ਬਦਮਾਸ਼ੀ ਕਰੀ ਜਾਂਦੇ। ਫਿਰ ਬੱਚੇ ਨੂੰ ਮਾਰਤਾ ਵੀ ਨਾਲ ਲਿਆ ਕੇ।
ਹੂੰ ਹੂੰ ਹੂੰ
ਜੇ ਅੱਜ ਇਹਨਾਂ ਦੇ ਪਿੰਡ 'ਚ ਕਾਰਵਾਈ ਨਹੀਂ ਹੁੰਦੀ, ਕੱਲ ਨੂੰ ਕੋਈ ਬੱਚਾ ਹੋਰ ਮਾਰਤਾ, ਉਹਨਾਂ ਕਹਿੰਦਾ ਸਾਡੇ ਕੀ ਕਰ ਲਿਆ।
ਹੂੰ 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 ਹੂੰ
ਠੀਕ ਹੈ ਜੀ, ਵੀ ਉਹਨਾਂ ਦੇ ਕਾਰਵਾਈ ਫੁੱਲ ਹੋਣੀ ਚਾਹੀਦੀ ਹੈ, ਉਹਨਾਂ ਦੇ ਵੱਧ ਤੋਂ ਵੱਧ ਫਾਂਸੀ ਹੋਣੀ ਚਾਹੀਦੀ ਆ ਵੀ ਕੱਲ ਨੂੰ ਹੋਰ ਹੋਰ ਨੂੰ ਮਾਰਤਾ ਹੋਊਗੀ ਪਿੰਡ 'ਚ ਵੀ ਉਹਨਾਂ ਕਾਰਵਾਈ ਕਰਾਈ ਆ, ਇੰਨਾ ਕੁਝ ਹੋਇਆ ਜੀ।
ਹੂੰ ਹੂੰ ਹੂੰ
ਤੁਸੀਂ ਪਿੰਡ ਦੇ ਵਿੱਚ ਬਜ਼ੁਰਗ ਹੋ, ਪਹਿਲਾਂ ਕਦੇ ਦੇਖਿਆ ਸੀ ਵੀ ਆਏ ਲੋਕ ਸ਼ਰੇਆਮ ਵੱਢ ਜਾਂਦੇ ਸੀ, ਕਤਲ ਕਰ ਜਾਂਦੇ ਸੀ?
ਨਹੀਂ ਨਹੀਂ, ਇਹ ਵੇਖਿਆ ਹੀ ਨਹੀਂ ਹੋਇਆ ਹਾਲੇ ਤੱਕ, ਵੇਖਿਆ ਹੀ ਨਹੀਂ ਹੋਈਆਂ ਗੱਲਾਂ ਕੋਈ,
ਨਹੀਂ।
ਹੂੰ
ਨਾ ਕਿ ਲੜਦੇ ਵੇਖੇ, ਨਾ ਕੁਛ ਕਰਦੇ ਵੇਖੇ ਆ। ਆ ਹੁਣ ਹੀ ਵਾ ਕੰਮ ਚੱਲ ਪਿਆ ਬਸ।
ਹੂੰ ਕੀ ਕਾਰਨ ਸਮਝਦੇ ਹੋ ਵੀ ਲੋਕ ਆਏਂ ਬੰਦੇ ਨੂੰ ਤੁਰੇ ਜਾਂਦੇ ਨੂੰ ਹੀ ਵੱਢ ਜਾਂਦੇ?
ਬਸ ਤੁਰੇ ਜਦੋਂ ਆਹ ਨਸ਼ੇ ਪੱਤੇ ਦੇ ਬਸ ਕਦੋਂ ਖਾ ਪੀ ਲੈਂਦੇ, ਬਸ ਸਾਰਾ ਕੁਝ ਹੋਈ ਜਾਂਦਾ। ਨਸ਼ਾ ਖਾ ਕੇ ਕਮਲੇ ਹੋ ਜਾਂਦੇ ਆ। ਇਹ ਕੋਈ ਪਤਾ ਨਹੀਂ ਲੱਗਦਾ ਵੀ ਕਿਹਦੇ ਮਾਰਨੀ, ਕਿੱਥੇ ਵੱਜਦੀ, ਕਿੱਥੇ ਨਹੀਂ ਵੱਜਦੀ। ਮਾਰ ਕੇ ਲੱਤ ਰਹਿ ਜਾਂਦਾ।
ਛੋਟੀ ਛੋਟੀ ਉਮਰ ਦੇ ਬੱਚੇ ਹੀ ਵੈਰ ਪਾਈ ਬੈਠੇ ਇੱਕ ਦੂਜੇ ਨਾਲ।
ਹਾਂ ਹਾਂਜੀ ਹਾਂਜੀ ਹਾਂਜੀ।
ਹੂੰ
ਹੁਣ ਤਾਂ ਨਿੱਕੇ ਨਿੱਕੇ ਬਸ ਪਾਈ ਬੈਠੇ ਵਾਇਰ, ਨਾ ਕਿਸੇ ਗੱਲ ਮੰਨਣ, ਨਾ ਕੋਈ ਕਰਨ, ਬਸ ਐਂ ਤੁਰੇ ਫਿਰਦੇ।
ਪਹਿਲੀ ਵਾਰ।
ਨਸ਼ੇ ਪੱਤੇ। ਹਾਂ।
ਓਕੇ।
ਚਲੋ।